ਉਹ ਬਾਈ, ਜੇ ਗੁੱਟ ਫੜਿਆ ਤਾਂ ਹੁਣ ਲੈ ਚੱਲ, ਨਾਲ ਖੜੇ ਆ ਤੇਰੇ।
ਮੈਂ ਤੂੰ ਕੌਣ ਹੁੰਦਾ ਮੇਰੀ ਜ਼ਿੰਦਗੀ ਦੇ ਫੈਸਲੇ ਕਰਨ ਵਾਲਾ? ਮੇਰੀ ਜ਼ਿੰਦਗੀ ਦੇ ਫੈਸਲੇ ਕਰਨ ਵਾਲਾ ਮਰ ਗਿਆ। ਜਿੰਨਾ ਟਾਈਮ ਉਹ ਸੀ, ਉਹਨਾਂ ਟਾਈਮ ਤੇਰੇ ਨਾਲ ਮੇਰੀ ਰਿਸ਼ਤੇਦਾਰੀ ਸੀ। ਹੁਣ ਤੁਹਾਡੇ ਨਾਲ ਮੇਰੀ ਕੋਈ ਰਿਸ਼ਤੇਦਾਰੀ ਨਹੀਂ। ਮੈਂ ਆਪਣੀ ਜ਼ਿੰਦਗੀ ਦੇ ਫੈਸਲੇ ਖੁਦ ਲੈ ਸਕਦੀ ਹਾਂ ਤੇ ਮੈਂ ਆਪਣੀ ਜ਼ਿੰਦਗੀ ਦਾ ਫੈਸਲਾ ਲੈ ਚੁੱਕੀ ਹਾਂ। ਮੈਂ ਆਪਣੀ ਜ਼ਿੰਦਗੀ ਚ ਅੱਗੇ ਵਧਣਾ ਚਾਹੁੰਦੀ ਹਾਂ। ਇਸ ਘਰੋਂ ਬਾਹਰ ਹੋ ਜਾ, ਇਸ ਤੋਂ ਪਹਿਲਾਂ ਕਿ ਮੈਂ ਤੇਰੇ ਨਾਲ ਹੋਰ ਬੁਰਾ ਕਰਾਂ। ਆਪਦੀ ਪੱਤ ਲੈ ਕੇ ਕਿੱਥੋਂ ਵਗ ਜਾ।
ਉਹ ਨੱਥੋ, ਆ ਸੌ ਰੁਪਈਆ ਨਹੀਂ, ਮੈਂ ਬਾਈ ਨਾਲ ਸ਼ਹਿਰ ਜਾ ਕੇ ਆਉਣਾ ਸੀ।
ਸੌ ਰੁਪਈਆ ਨਾ ਝਾੜੀਆਂ ਨੂੰ ਲੱਗਦੇ ਆ। ਨਾਲੇ ਚੁੱਪ ਕਰਕੇ ਤਿਆਰ ਵਿਆਰ ਹੋ ਕੇ ਤੁਰ ਪਿਆ। ਘਰ ਦੀ ਵੀ ਫਿਕਰ ਰੱਖ ਲਿਆ ਕਰ, ਘਰ ਦਾ ਸੌਦਾ ਪੱਤਾ ਮੁੱਕਿਆ ਪਿਆ, ਮੰਡੀ ਜਾਣਾ ਮੇਰੇ ਨਾਲ।
ਉਹ ਮੇਰੇ ਤੋਂ ਨਹੀਂ ਜਾਇਆ ਜਾਂਦਾ ਮੰਡੀ, ਮੈਨੂੰ ਤਾਂ ਬਾਈ ਨਾਲ ਜ਼ਰੂਰੀ ਕੰਮ ਹੈ ਆ। ਨਾਲੇ ਤੂੰ ਮੰਡੀ ਅੱਗੇ ਵੀ ਤਾਂ ਜਾ ਹੀ ਵੜਦੀ ਆ। ਆ ਰਿਕਸ਼ਾ ਫੜੀ, ਜਾ ਕੇ ਮੰਡੀ ਕੰਮ ਕਰ ਆਈ ਆਪਦੇ।
ਆਹੋ, ਮੇਰੇ ਨਾਲ ਕਾਹਨੂੰ ਤੇਰੇ ਤੋਂ ਜਾਇਆ ਜਾਂਦਾ, ਤੇਰੇ ਨਾਲ ਤਾਂ ਸਾਰਾ ਦਿਨ ਬਾਈ ਨਾਲ ਹੀ ਫਿਰਿਆ ਜਾਂਦਾ। ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਸਿਰ 'ਚ ਘੋਲ ਕੇ ਪਾਇਆ, ਚੌਵੀ ਘੰਟੇ ਬਾਈ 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 ਲੱਗਿਆ ਰਹਿਣਾ। ਕਿਤੇ ਤੀਵੀਂ ਦੀ ਵੀ ਸੁਣ ਲਿਆ ਕਰ।
ਓਏ ਬਾਈ ਲੱਗਾ ਨਾ, ਮੇਰੇ ਕੰਮ ਬਥੇਰੇ ਆਉਂਦਾ ਹੈ। ਬਾਈ ਮੈਨੂੰ ਕਹਿੰਦਾ ਸੀ ਨਾ, ਉਹਨੂੰ ਕੰਮ ਬੜਾ ਜ਼ਰੂਰੀ ਆ, ਉਹ ਰਿਸ਼ਤੇ ਦੀ ਗੱਲ ਕਰਨੀ ਆ ਬਾਈ ਦੀ।
ਹੂੰ, ਉਹਨੂੰ ਦਊਗਾ ਕੋਈ ਕੁੜੀ, ਸਭ ਪਤਾ ਹੀ ਆ ਉਹ ਕੀ ਕੀ ਕਰਤੂਤਾਂ ਖੜਾਉਂਦਾ ਫਿਰਦਾ।
ਹੈਂ?
ਉਹਨੂੰ ਤਾਂ ਕੋਈ ਹੋਰ ਨਾ ਦੇ ਦੇਵੇ ਕੁੜੀ। ਜਾਂ ਵਗ ਜਾ, ਤੈਨੂੰ ਵੀ ਲੱਗ ਜੂ ਪਤਾ ਉਹਨੂੰ ਕਿਹੜਾ ਡੋਲਾ ਹੁੰਦਾ।
ਆਹ, ਚੌਵੀ ਘੰਟੇ ਮੱਚੀ ਰਹੀ, ਮੱਚੀ ਰਹੀ। ਆ ਮੇਰਾ ਕੰਮ ਬਣਨਾ ਸੀਗਾ, ਹੁਣ ਬਾਈ ਦੇ ਨਾਲ ਜਾ ਕੇ ਦੋ ਬੋਤਲਾਂ ਲੈ ਆਉਂਦਾ ਹੈ। ਹੁਣ ਤੂੰ ਮੇਰਾ ਕੰਮ ਹੀ ਖਰਾਬ ਕਰਤਾ।
ਹਾਂ, ਹਾਏ ਹਾਏ ਮੈਂ ਮਰ ਜਾ। ਨੀ ਇਹ ਬੰਦੇ ਨੂੰ ਕੌਣ ਸਮਝਾਵੇ, ਸਮਝ ਹੀ ਨਹੀਂ ਲੱਗਦੀ ਇਹਨੂੰ ਵੀ ਉਹ ਤੇਰਾ ਘਰ ਖਰਾਬ ਕਰਨ ਨੂੰ ਫਿਰਦਾ, ਸਾਰਾ ਦਿਨ ਤੈਨੂੰ ਉਂਗਲਾਂ ਤੇ ਨਚਾਉਂਦਾ। ਉਦਣ ਪਤਾ ਲੱਗੂ ਜਿੱਦਣ ਸਾਰਾ ਕੁਝ ਹੜੱਪ ਲਿਆ ਤੇ ਤੈਨੂੰ ਰੋਡ ਤੇ ਸੱਟਤਾ। ਚੱਲ ਕੋਈ ਗੱਲ ਨਹੀਂ, ਨਹੀਂ ਜਾਂਦਾ ਨਾ ਜਾਵੇ, ਆਪੀ ਮੈਂ ਲਿਆਉਂਗੀ ਸ਼ਹਿਰ ਜਾ ਕੇ ਸਾਰਾ ਸੌਦਾ ਪੱਤਾ। ਅੱਗੇ ਕਿਹੜਾ ਮੈਂ ਇਹਦੇ ਸਿਰ ਤੇ ਹੀ ਰਹਿਣਾ।
ਦੇਖ ਲਓ ਭੈਣ ਜੀ, ਹੈ ਜਿਹੋ ਜਿਹੀ ਮੈਂ ਫੋਟੋ 'ਚ ਦੇਖੀ ਸੀ, ਉਹਦੇ ਨਾਲ ਕਿਤੇ ਜ਼ਿਆਦਾ ਸੋਹਣੀ ਲੱਗਦੀ ਹੈ ਮੇਰੀ ਨੂੰਹ ਤਾਂ।
ਆਈ ਆ ਭੈਣ ਜੀ, ਮੇਰੀ ਧੀ ਰਾਣੀ ਦਾ ਸੁੱਖ ਨਾ ਕਰੋ ਘਰ ਵਿਆਹ।
ਹਾਂ, ਕਰਦੇ ਆ ਜੀ, ਕੋਈ ਗੱਲ ਨਹੀਂ।
ਚਲੋ ਜੀ ਚਲੋ, ਟਾਈਮ ਨਾ ਬਾਹਲਾ ਲਾਓ।
ਹੋਰ ਹੋਰ ਭਾਈ ਸਵਾਈ ਚ ਹੈ, ਕਰੋ ਕੰਮ।
ਲੈ ਪੁੱਤ, ਪਾ ਦੇ ਕੁੜੀ ਦੇ ਸ਼ਾਮ। ਆ ਲੈ ਪੁੱਤ, ਆ ਤੇਰੀ ਚੈਨ। ਲੈ ਪੁੱਤ,
ਲੈ ਪੁੱਤ।
ਹਮ।
ਬਾਈ ਨੂੰ ਕਹੋ, ਮੂੰਹ ਜਠਾ ਦੂਗਾ।
ਲਓ ਜੀ, ਕਰ ਲਓ ਮੂੰਹ ਮਿੱਠਾ ਜੀ। ਬਹੁਤ ਵਧੀਆ ਬਣ ਗਿਆ ਭੈਣ ਜੀ।
ਚਲੋ ਜੀ, ਵਧਾਈਆਂ ਭੈਣ ਜੀ ਤੁਹਾਨੂੰ।
ਹਾਂ, ਤੁਹਾਨੂੰ ਵੀ ਸੌ ਵਧਾਈਆਂ ਜੀ।
ਇਹ ਕੀ ਹੋ ਰਿਹਾ?
ਕੀ ਗੱਲ ਹੈ ਕਿਕਰਾ?
ਕੀ ਗੱਲ ਹੈ? ਇਹ ਕੀ ਹੋ ਰਿਹਾ?
ਤੈਨੂੰ ਦਿਸਦਾ ਨਹੀਂ ਕੀ ਹੋ ਰਿਹਾ? ਕੁੜੀ ਦਾ ਸ਼ਗਨ ਕਰ ਰਿਹਾ ਮੈਂ।
ਅੱਛਾ, ਤਾਂ ਕੁੜੀ ਦਾ ਸ਼ਗਨ ਕਰ ਰਿਹਾ।
ਹਾਂ।
ਤੈਨੂੰ ਪਤਾ ਨਹੀਂ ਮੈਂ ਤੈਨੂੰ ਕੀ ਕਿਹਾ ਸੀ? ਸਵਾ ਮਹੀਨੇ ਬਾਅਦ ਮੈਂ ਆਉਂਗਾ, ਮੇਰੇ ਤੋਂ ਪੁੱਛੇ ਤੋਂ ਬਿਨਾ ਕੋਈ ਗੱਲ ਨਹੀਂ ਕਰਨੀ।
ਕਿਉਂ? ਮੇਰੀ ਧੀ ਹੈ, ਮੈਂ ਜੋ ਮਰਜ਼ੀ ਕਰਾਂ, ਤੂੰ ਕੌਣ ਉਹਨਾਂ ਹੁਕਮ ਦੇਣ ਵਾਲਾ?
ਮੈਂ ਮੇਰੇ ਭਰਾ ਦੀ ਮੰਗ ਹੈ ਇਹ।
ਓ ਚੱਲ, ਤੇਰੇ ਭਰਾ ਦੀ ਮੰਗ ਸਹੀ, ਉਹ ਮਰ ਗਿਆ ਨਾ, ਹੁਣ ਸਾਡਾ ਤੇਰਾ ਕੋਈ ਰਿਸ਼ਤਾ ਨਹੀਂ ਹੈ।
ਉਹ ਤੂੰ ਬੋਲਦਾ ਕਿਉਂ ਨਹੀਂ? ਕਹਿ ਨਾ ਕੁਛ ਇਹਨੂੰ।
ਇਹ ਕੀ ਬੋਲੂਗਾ?
ਭਾਈ ਅਮਰਜੀਤ, ਮੈਨੂੰ ਤੁਸੀਂ ਕੀ ਕਿਹਾ ਸੀਗਾ? ਤੁਸੀਂ ਮੈਨੂੰ ਕਿਹਾ ਸੀ ਫੈਸਲਾ ਕਰਕੇ ਦੱਸਾਂਗੇ।
ਤੇ ਫੈਸਲੇ 'ਚ ਮੈਂ ਕੀ ਕਿਹਾ ਸੀ ਵੀ ਮੈਂ ਕੁੜੀ ਉੱਥੇ ਤੋਰੂੰਗਾ?
ਫੈਸਲੇ 'ਚ ਭਾਵੇਂ ਜੋ ਮਰਜ਼ੀ ਕਿਹਾ ਸੀ, ਮੈਂ ਹੁਣ ਇੱਥੇ ਆ ਗਿਆ ਨਾ, ਤਾਂ ਇਹਨਾਂ ਨੂੰ ਕਹੋ ਆਪਦੀ ਟੰਡ ਫੋੜੀ ਚੱਕਣ ਤੇ ਤੁਰਦੇ ਲੱਗਣ।
ਤੂੰ ਚੱਲ, ਇਹ ਮੇਰੀ ਧੀ ਹੈ, ਇਹਦਾ ਰਿਸ਼ਤਾ ਮੇਰਾ ਜਿੱਥੇ ਮੇਰਾ ਜੀ ਕਰੂਗਾ ਉੱਥੇ ਕਰੂੰਗਾ। ਆਪਦੇ ਆ ਕਿਰਾਏ ਦੇ ਟੱਟੂਆਂ ਨੂੰ ਨਾ ਇੱਥੇ ਲੈ ਕੇ ਦਫਾ ਹੋ ਜਾ ਮੇਰੇ ਘਰ ਤੋਂ।
ਕੀ ਕਹਿਣਾ ਬੁੜਿਆ?
ਓਏ
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਵੀ ਸਵਾ ਮਹੀਨੇ ਤੱਕ ਜੋ ਮਰਜ਼ੀ ਕਰ ਲਓ, ਸਵਾ ਮਹੀਨੇ ਤੋਂ ਬਾਅਦ ਮੈਂ ਆਉਂਗਾ ਤੇ ਮਨਿੰਦਰ ਨੂੰ ਲੈ ਕੇ ਜਾਊਂਗਾ।
ਓਏ ਤੂੰ ਦਫਾ ਹੋ ਜਾ ਇੱਥੋਂ, ਇੱਕ ਵਾਰੀ ਤੈਨੂੰ ਸੁਣਿਆ ਨਹੀਂ?
ਗੱਲ ਸਾਡੀ।
ਦਫਾ ਹੋ ਜਾ।
ਹਾਂ।
ਇਹ ਸਾਰਾ ਕੁਝ ਇਹਦਾ ਕੀਤਾ ਕਰਾਇਆ ਨਾ ਜਰਨੈਲ।
ਮੈਨੂੰ ਛੱਡ ਕੇ ਨਵਾਂ ਵਿਚੋਲਾ ਭਾਲ ਲਿਆ।
ਬਾਈ, ਮੇਰੇ ਨਾਲ ਤੁਹਾਡਾ ਕੋਈ ਰੌਲਾ ਨਹੀਂ, ਆਪਦੀ ਲੜਾਈ ਆਪ ਨਿਪਟੋ।
ਲੜਾਈ ਤਾਂ ਅਸੀਂ ਨਿਮੇੜ ਲਾਂਗੇ ਜੇ ਮਰਜ਼ੀ, ਪਰ ਜਿਹੜਾ ਕੰਮ ਤੂੰ ਕੀਤਾ ਚੰਗਾ ਨਹੀਂ ਕੀਤਾ। ਤੇਰੇ ਨਾਲ ਤਾਂ ਮੈਂ ਨਿਪਟੂੰਗਾ ਬਾਅਦ ਚ। ਜਰਨੈਲ, ਇਹਦੇ ਨਾਲ ਬਾਅਦ ਚ ਨਿਪਟਾਂਗੇ, ਪਹਿਲਾਂ ਮੈਨੂੰ ਉਹਦੇ ਨਾਲ ਨਿਪਟ ਲੈਣ ਦੇ।
ਤੂੰ ਦੱਸ ਓਏ, ਤੂੰ ਕੌਣ ਆ ਓਏ? ਹੈਂ? ਛੱਡ, ਤੂੰ ਹੈ ਕੌਣ? ਮੇਰੀ ਗੱਲ ਸੁਣ ਓਏ, ਮੇਰੀ ਗੱਲ ਸੁਣ ਲੈ।
ਮੇਰੀ ਗੱਲ ਸੁਣ ਕਿੱਕਰ, ਇਹਦਾ ਗੱਲ ਛੱਡ ਦੇ, ਤੇਰੀ ਦੁਸ਼ਮਣੀ ਸਾਡੇ ਨਾਲ ਆ।
ਲੈ ਤਾਂ ਭਾਈ
ਤੇਰੇ ਨਾਲ ਦੁਸ਼ਮਣੀ ਤਾਂ ਮੈਂ ਤੈਨੂੰ ਦੱਸ ਦੂੰਗਾ ਹੁਣੇ। ਨਾਲੇ ਹੋਰ ਇਹ ਕੌਣ ਹੁੰਦਾਗਾ ਮੇਰੇ ਇੱਕ ਪ੍ਰਾਹੁਣਾ ਗਾ?
ਇਹ ਸਾਡਾ ਹੋਣ ਵਾਲਾ ਪ੍ਰਾਹੁਣਾ,
ਮੈਂ ਪਹਿਲਾਂ ਮੇਰਾ ਹੱਕ ਹੈ, ਮੈਂ ਆ ਮੇਰੇ ਭਰਾ ਦੀ ਮੰਗ ਸੀ ਮਨਿੰਦਰ।
ਤੇਰਾ ਕੋਈ ਹੱਕ ਨਹੀਂ ਤੇਰੇ ਸੀਗਾ।
ਹਾਂ, ਹਰ ਪਰ ਤੈਨੂੰ ਮੈਂ ਚੌਰਾ ਪਰੇ ਪਰੇ ਹੋ ਜਾ, ਛੱਡ ਇਹਨੂੰ।
ਆ ਗਿਆ ਚੌਰਾ ਪੰਚਾਇਤਾਂ ਛੱਡ ਨੂੰ।
ਅਰੇ ਓ ਯਾਰ, ਤੁਸੀਂ ਮੈਨੂੰ ਮਰਾਈ ਜਾਂਦੇ ਹੋ, ਕੀ ਗੱਲ ਹੈਗੀ?
ਨਹੀਂ ਭਾਈ, ਮੇਰੇ ਮੁੰਡੇ ਦਾ ਹੱਥ ਲਾਉਣ ਵਾਲਾ ਹੈ?
ਬੁੜਿਆ,
ਤੇਰੀ ਕੀ ਹਿੰਮਤ ਹੈ ਮੇਰੇ ਮੁੰਡੇ ਦੇ ਹੱਥ ਲਾਉਣਾ ਤੂੰ?
ਮੈਂ ਇਹਨਾਂ ਨੂੰ ਪੁੱਛ, ਇਹਨਾਂ ਨੂੰ ਪੁੱਛ। ਲਾਉਣ ਵਾਲਾ ਮੁੰਡੇ ਦੇ ਹੱਥ ਵਾਲੇ ਹੋਰ ਤੂੰ ਨਾ ਮੇਰੇ ਨਾਲ ਬੋਲ ਮੁੜ ਕੇ, ਤੇਰੇ ਨਾਲ ਕੋਈ ਗੱਲ ਨਹੀਂ ਹੈਗੀ ਮੇਰੀ।
ਬੋਲ ਨਾ, ਤੂੰ ਕਿੰਨਾ ਮੇਰੇ ਮੁੰਡੇ ਦੇ ਹੱਥ ਲਾਉਣਾ?
ਮੁੰਡੇ ਦਾ ਤਾਂ ਐਂ ਹੀ ਲਾਉਂਗਾ। ਇਹਨੂੰ ਲੈ ਜਾ ਇੱਥੋਂ, ਇੱਥੋਂ ਲੈ ਜਾ ਚੁੱਪ ਕਰਕੇ।
ਤੂੰ ਕੀ ਹਿੰਮਤ ਆਉਂਦੀ ਹੈਗੀ ਇਹਨੂੰ? ਕੌਣ ਹੈ ਮਲੰਗ, ਕਿੱਥੋਂ ਆਇਆਗਾ?
ਮਲੰਗ ਨਾਲੇ ਹੋਰ
ਤੁਸੀਂ ਸਾਈਡ ਤੇ ਹੋਵੋ, ਅਸੀਂ ਗੱਲ ਕਰਦੇ ਆ ਇਹਨਾਂ ਨਾਲ।
ਕਰ, ਕੀ ਗੱਲ ਕਰਨੀ ਬੋਲ।
ਗੱਲ ਇਹੀ ਆ, ਤੇਰਾ ਭਰਾ ਮਰ ਗਿਆ, ਉਹਦੇ ਨਾਲ ਸਾਡੀ ਸੀਗੀ ਰਿਸ਼ਤੇਦਾਰੀ, ਤੇਰੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਆ ਲੈ ਜਾ ਉਹਦੇ ਮਲੰਗ, ਇੱਥੋਂ ਤੁਰ ਜਾ।
ਮੇਰੀ ਗੱਲ ਸੁਣ ਲੈ, ਮੈਂ ਭਰਾ ਮੈਂ ਆ ਬੈਠਾਂਗਾ, ਠੀਕ ਹੈ? ਜਿਹਦੇ ਨਾਲ ਤੇਰੀ ਯਾਰੀ ਸੀ ਜਾਂ ਤੁਹਾਡੀ ਨਹੀਂ ਸੀ, ਮੈਂ ਬੈਠਾਂਗਾ ਇੱਥੇ, ਠੀਕ ਹੈ ਨਾ? ਮੈਂ ਲੈ ਕੇ ਜਾਊਂਗਾ ਮਨਿੰਦਰ ਨੂੰ ਆਪਦੇ ਘਰੇ, ਮੇਰੇ ਭਰਾ ਦੀ ਮੰਗ ਆ। ਮੈਂ ਨਹੀਂ ਕਿਸੇ ਹਰੇ ਖਰੇ ਹੱਥੋਂ ਖਰੇ ਨੂੰ ਜਾਣ ਦਿੰਦਾ।
ਤੂੰ ਮਨਿੰਦਰ ਨੂੰ ਹੱਥ ਵੀ ਨਹੀਂ ਲਾ ਸਕਦਾ।
ਤੂੰ ਨਾ ਬੋਲ ਮੇਰੇ ਨਾਲ ਗੁੱਡੇ, ਮੈਂ ਦੱਸਾਂ ਗੱਲ।
ਅਸੀਂ ਮਨਿੰਦਰ ਨੂੰ ਤੋਰਦੇ ਨਹੀਂ, ਤੂੰ ਕੌਣ ਆ ਨਾਲ ਲਿਜਾਣ ਵਾਲਾ ਮਨਿੰਦਰ ਨੂੰ?
ਤੂੰ ਕੌਣ ਆ ਨਾਲ ਲਿਜਾਉਣ ਵਾਲਾ? ਆ ਮੇਰੇ ਨਾਲ ਸਾਰੇ ਖੜੇ ਆ।
ਸਾਰੀ ਪੰਚਾਇਤ ਚੜ ਕੇ ਆਈ ਹੈ ਤੁਹਾਡੇ ਤੇ।
ਓਏ ਤੂੰ ਚੁੱਪ ਰਹਿ ਓਏ।
ਆਈ ਐ ਪੰਚਾਇਤ।
ਓਏ ਰਿਸ਼ਤੇਦਾਰੀ ਸੀਗੀ ਸਾਡੀ ਪਹਿਲਾਂ ਇਹਦੇ ਤੇ।
ਉਹ ਬਾਹਲਾ ਮੇਰੇ ਬੋਲਣ ਦੀ ਲੋੜ ਨਹੀਂ। ਹਾਂ, ਦਬਾ ਦੇ ਤੂੰ।
ਕਾਹਦੀ ਤੇਰੀ ਕਾਹਦੀ ਰਿਸ਼ਤੇਦਾਰ ਸੀ?
ਉਹ ਹੈਲੋ ਬੁੜਿਆ, ਹਾਂ ਸੁਣ ਲੈ ਗੱਲ, ਮੈਂ ਤੈਨੂੰ ਦੱਸਾਂ।
ਓਏ ਜਾ ਚੱਲ
ਹਾਂ, ਇਹ ਇਹ ਕੁਛ ਕਰਨ ਤੋਂ ਪਹਿਲਾਂ ਤੁਸੀਂ ਸਾਰਾ ਗੱਲ ਮਨਿੰਦਰ ਨੂੰ ਕਿਉਂ ਨਹੀਂ ਪੁੱਛਦੇ?
ਨਾਲ ਆਏ ਆ ਭਰਾ ਦੇ ਮੇਰੇ।
ਬੁਲਾਓ ਮਨਿੰਦਰ ਨੂੰ ਇੱਥੇ।
ਕਿਉਂ ਮਨਿੰਦਰ ਨੂੰ ਪੁੱਛਿਆ ਸੀ?
ਕਿਉਂ? ਹਾਂ, ਪੁੱਛਿਆ ਮਨਿੰਦਰ ਨੂੰ।
ਨਹੀਂ ਪੁੱਛਿਆ ਮਨਿੰਦਰ ਨੂੰ?
ਤੂੰ ਕੌਣ ਹੁੰਦਾ? ਬੁਲਾਇਆ ਤੂੰ, ਬੁਲਾ ਤੂੰ।
ਨਹੀਂ ਪੁੱਛਿਆ। ਇਹ ਫੈਸਲਾ ਅੱਜ ਮਨਿੰਦਰ ਹੀ ਕਰੂਗੀ। ਮਨਿੰਦਰ
ਚੱਲ ਮੇਰੀ ਸੁਣ ਲਓ ਗੱਲ, ਮੈਂ ਇੱਥੋਂ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਵੀ ਮਨਿੰਦਰ ਦੀ ਬਾਂਹ ਛੱਡ, ਕੁੜੀ ਦਾ ਛੱਡ, ਕੁੜੀ ਦਾ ਹੱਥ ਹੱਥ ਛੱਡ।
ਬਾਹਰ ਛੱਡ, ਬਾਹਰ ਛੱਡ ਮਨਿੰਦਰ ਦੀ।
ਓਏ ਬਾਈ, ਜੇ ਹੱਥ ਫੜ ਲਿਆ ਤਾਂ ਹੁਣ ਲੈ ਚੱਲ, ਨਾਲ ਆ ਤੇਰੇ ਖੜੇ।
ਨਾ ਤੂੰ ਕੌਣ ਹੁੰਦਾ ਮੇਰੀ ਜ਼ਿੰਦਗੀ ਦੇ ਫੈਸਲੇ ਕਰਨ ਵਾਲਾ? ਮੇਰੀ ਜ਼ਿੰਦਗੀ ਦੇ ਫੈਸਲੇ ਕਰਨ ਵਾਲਾ ਮਰ ਗਿਆ। ਜਿੰਨਾ ਟਾਈਮ ਉਹ ਸੀ ਉਹਨਾਂ ਟਾਈਮ ਤੇਰੇ ਨਾਲ ਮੇਰੀ ਰਿਸ਼ਤੇਦਾਰੀ ਸੀ, ਹੁਣ ਤੁਹਾਡੇ ਨਾਲ ਮੇਰੀ ਕੋਈ ਰਿਸ਼ਤੇਦਾਰੀ ਨਹੀਂ। ਮੈਂ ਆਪਦੀ ਜ਼ਿੰਦਗੀ ਦੇ ਫੈਸਲੇ ਖੁਦ ਲੈ ਸਕਦੀ ਹਾਂ ਤੇ ਮੈਂ ਆਪਦੀ ਜ਼ਿੰਦਗੀ ਦਾ ਫੈਸਲਾ ਲੈ ਚੁੱਕੀ ਹਾਂ। ਮੈਂ ਆਪਦੀ ਜ਼ਿੰਦਗੀ ਚ ਅੱਗੇ ਵਧਣਾ ਚਾਹੁੰਦੀ ਹਾਂ। ਇਸ ਘਰੋਂ ਬਾਹਰ ਹੋ ਜਾ, ਇਸ ਤੋਂ ਪਹਿਲਾਂ ਕਿ ਮੈਂ ਤੇਰੇ ਨਾਲ ਹੋਰ ਬੁਰਾ ਕਰਾਂ। ਆਪਦੀ ਪੱਤ ਲੈ ਕੇ ਕਿੱਥੋਂ ਵਗ ਜਾ।
ਸੁਣਨਾ ਸੀ ਨਾ ਮਨਿੰਦਰ ਦਾ ਫੈਸਲਾ, ਸੁਣ ਲਿਆ ਨਾ? ਹੁਣ ਚੁੱਪ ਕਰਕੇ ਦਰਵਾਜ਼ਾ ਖੁੱਲਾ, ਨਿਕਲ ਜਾ ਇੱਥੋਂ।
ਤੂੰ ਕਰ ਲਈ ਨਾ ਉਹਦੀ ਮਨ ਮਰਜ਼ੀ, ਹੁਣ ਤੈਨੂੰ ਮੈਂ ਦਿਖਾਊਂਗਾ ਕਿ ਮੈਂ ਕੀ ਕਰ ਸਕਦਾ।
ਉਹ ਜਾ ਕਰ ਲਈ ਜਿਹੜਾ ਕੁਛ ਕਰਨਾ, ਜਾ ਭੱਗ ਜਾ ਇੱਥੋਂ।
ਚਲ ਓਏ।
ਕੋਈ ਗੱਲ ਨਹੀਂ, ਬਸ ਪੁੱਤ। ਨਾ ਰੋ ਨਾ ਜਗਦੀਪ ਸਿਆ, ਆ ਤੂੰ ਕੀ ਕਰਨ ਲੱਗਿਆ? ਸਾਡੇ ਨਾਲ ਧੋਖਾ ਕਰਾਉਣ ਲੱਗਿਆ ਸੀਗਾ। ਆ ਮੇਰੇ ਸੋਨੇ ਵਰਗਾ ਮੁੰਡਾ ਮਰਵਾਤਾ ਸੀਗਾ ਹੈ। ਇਹ ਤੂੰ ਮੈਨੂੰ ਐ ਤਾਂ ਦੱਸ ਦਿੰਦਾ ਵੀ ਇਹਨਾਂ ਦੇ ਘਰੇ ਇੰਨਾ ਕੁਝ ਹੋ ਰਿਹਾ ਹੈਗਾ। ਤੂੰ ਤਾਂ ਕਹਿੰਦਾ ਕੁੜੀ ਵਧੀਆ, ਕੁੜੀ ਤਾਂ ਕਾਹਦੀ ਵਧੀਆ ਜਦੋਂ ਇੰਨਾ ਕੁਝ ਕਰ ਗਿਆ ਅਗਲੇ ਨਾਲ।
ਨਹੀਂ ਨਹੀਂ ਆਂਟੀ ਜੀ, ਗਲਤ ਨਾ ਸੋਚੋ ਤੁਸੀਂ। ਭੈਣ ਜੀ, ਸਾਡੀ ਕੁੜੀ ਬਹੁਤ ਸਿਆਣੀ ਹੈਗੀ, ਮੇਰੀ ਧੀ 'ਚ ਕੋਈ ਖੋਟ ਨਹੀਂ ਹੈ। ਆ ਬੰਨੇ ਭੈਣ ਜੀ ਤੁਹਾਡੇ ਮੂਹਰੇ ਹੱਥ, ਠੀਕ ਹੈ? ਸਾਨੂੰ ਨੀ ਇਹੋ ਜਿਹੇ ਰਿਸ਼ਤੇ ਦੀ ਲੋੜ। ਨਾ ਫੜਾਓ ਸਾਡਾ ਸਮਾਨ।
ਤੁਸੀਂ ਆਏ ਨਾ ਕਰੋ,
ਆਏ ਨਾ ਕਰੋ ਇੱਧਰ, ਆਏ ਨਾ ਕਰੋ ਭੈਣ ਜੀ, ਮੈਂ ਤੁਹਾਡੇ ਪੂਰੇ ਹੱਥ ਬਾ ਕੁੜੀਏ ਸਾਡੇ ਸਮਾਨ ਤੁਹਾਡਾ ਤੇ ਫੜਾ ਭਾਈ ਉਹਨਾਂ ਸਾਡੀ ਚੈਨ ਕੱਢ ਕੇ ਸਾਡੇ ਟੁੰਮਾ ਫੜਾਓ।
ਬਾਈ ਤੂੰ ਸਮਝਾ ਆਪਦੀ ਮੰਮੀ ਨੂੰ ਕੁਛ।
ਨਾ ਨਾ, ਬਸ ਸਾਨੂੰ ਤਾਂ ਲੋੜ ਨਹੀਂ ਹੈਗੀ ਭੈਣ ਜੀ। ਆਏ ਨਾ ਕਰੋ ਤੁਸੀਂ। ਚੱਲ
ਬਾਈ ਬਾਈ ਮੇਰੀ ਗੱਲ ਸੁਣ, ਤੂੰ ਪੜ੍ਹਿਆ ਲਿਖਿਆ, ਉੱਥੇ ਤੁਸੀਂ ਕੀ ਕੀ ਗੱਲਾਂ ਕਰਦੇ ਸੀ ਵੀ ਤੁਹਾਡੇ ਵੀ ਜੇ ਧੀ ਹੁੰਦੀ।
ਚੱਲ ਮੁੰਡਿਆ।
ਬਾਈ
ਤੁਸੀਂ ਆਏ ਨਾ ਕਰੋ, ਮੇਰੀ ਧੀ ਨਾਲ ਮੇਰੀ ਧੀ ਰੁੱਲ ਜੂਗੀ।
ਮਾਸੀ ਜੀ, ਮਾਸੀ ਜੀ, ਅਸੀਂ ਨਾ ਪੈਰੀਂ ਹੱਥ ਪਾਉਂਦੇ ਆ,
ਨਾ ਭਾਈ, ਸਾਨੂੰ ਤਾਂ ਲੋੜ ਨਹੀਂ ਇਹੋ ਜਿਹੇ ਰਿਸ਼ਤਿਆਂ ਦੀ।
ਦੇਖ ਲਓ।
ਕਿਵੇਂ ਆ ਹਰਪ੍ਰੀਤ?
ਵਧੀਆ ਜੀ, ਤੁਸੀਂ ਦੱਸੋ ਕਿਵੇਂ ਹੋ?
ਠੀਕ ਹੈ, ਵਧੀਆ।
ਕੀ
ਅੱਜ ਮੈਂ ਵੇਟ ਕਰਦਾ ਰਿਹਾ, ਤੂੰ ਉੱਥੇ ਆਈ ਨਹੀਂ।
ਉਹ ਬਸ ਯਾਰ ਨਾ ਘਰੇ ਬਸ ਕੰਮ ਕਾਰ ਜੇ ਸੀ, ਉਧਰ ਹੀ ਉਲਝੀ ਰਹੀ ਮੈਂ, ਟਾਈਮ ਹੀ ਨਹੀਂ ਲੱਗਿਆ।
ਤੇ ਮੈਨੂੰ ਤਾਂ ਦੱਸ ਦੇਣਾ ਸੀ ਫੋਨ ਕਰਕੇ, ਮੈਂ ਉੱਥੇ ਘੰਟਾ ਖੜਾ ਰਿਹਾ।
ਉਹ ਬਸ ਫੋਨ ਵੀ ਨਹੀਂ ਚੱਕਿਆ ਚੁੱਕਿਆ ਅੱਜ ਤਾਂ, ਬਸ ਮੰਮੀ ਕੋਲ ਹੀ ਪਿਆ ਰਿਹਾ ਫੋਨ ਮੇਰਾ।
ਅੱਛਾ, ਤੇ ਕੀਤੀ ਮੰਮੀ ਕੋਲੇ ਕੋਈ ਗੱਲ?
ਹਾਂ, ਮੰਮੀ ਕੋਲ ਮੈਂ ਗੱਲਾਂ ਗੱਲਾਂ 'ਚ ਤਾਂ ਕੀਤੀ ਸੀ, ਮੈਨੂੰ ਲੱਗਦਾ ਮੰਮੀ ਮੰਨ ਜੂਗੀ।
ਚੱਲ ਵਧੀਆ ਫਿਰ ਤਾਂ, ਜੇ ਮੰਮੀ ਮੰਨ ਜੂਗੀ ਤਾਂ।
ਹੂੰ, ਹੁਣ ਤੁਸੀਂ ਮਨਾਓ ਘਰ ਦੇ। ਕੀ ਕਹਿੰਦੀ ਮੰਮੀ?
ਉਹ ਕੁਛ ਨਹੀਂ, ਮੰਮੀ ਨੇ ਕੀ ਕਹਿਣਾ, ਮੰਮੀ ਤਾਂ ਕਹਿੰਦੀ ਪਹਿਲਾਂ ਕੋਈ ਕੰਮ ਕਿਤੇ ਲੱਗ ਜਾ, ਠੀਕ ਹੈ, ਕੋਈ ਨੌਕਰੀ ਨਾਕਰੀ ਲੱਭ, ਨੌਕਰੀ ਕਰਨ ਲੱਗ ਜਾ, ਫਿਰ ਉਸ ਤੋਂ ਬਾਅਦ ਦੇਖਾਂਗੇ ਤੇਰੇ ਵਿਆਹ ਦਾ।
ਹੂੰ। ਯਾਰ ਇਹ ਕੀ ਗੱਲ ਹੋਈ, ਤੂੰ ਰੋਟੀ ਤਾਂ ਛੱਡ, ਆਪਾਂ ਦੋਨੇ ਜਣੇ ਕੰਮ ਕਰਾਂਗੇ ਤਾਂ ਆਪਦਾ ਖਾਵਾਂਗੇ ਵਧੀਆ।
ਹਾਂ, ਫਿਰ ਤਾਂ ਹੀ ਤਾਂ ਤੈਨੂੰ ਮੈਂ ਕਹੀ ਜਾਂਦਾ ਵੀ ਰੋਟੀ ਪਾਣੀ ਤਾਂ ਫੇਰ ਹੀ ਖਾਵਾਂਗੇ ਜੇ ਚੰਗੀ ਨੌਕਰੀ ਹੋਊਗੀ।
ਹੂੰ।
ਜੇ ਨੌਕਰੀ ਮਿਲੂਗੀ ਤਾਂ ਫਿਰ ਮੈਂ ਘਰੇ ਕਹਿ ਸਕਦਾ ਵਿਆਹ ਵਾਸਤੇ। ਨਾਲ ਤੈਨੂੰ ਪਤਾ ਮੇਰੇ ਮਾਮੇ ਆ, ਮਾਮੇ ਨਾਲ ਵੀ ਗੱਲ ਕਰਨੀ ਪਊਗੀ, ਉਹ ਵੀ ਬਹੁਤ ਗੁੱਸੇ ਦੇ ਸੁਭਾਅ ਦੇ ਆ।
ਫਿਰ ਹੁਣ?
ਹੋਰ ਹੁਣ ਜੇ ਕਿਤੇ ਮਾਮਿਆਂ ਨੂੰ ਪਤਾ ਲੱਗ ਗਿਆ ਨਾ ਕਿ ਮੇਰਾ ਤੇਰੇ ਨਾਲ ਚੱਕਰ ਚੱਲਦਾ, ਤਾਂ ਮੈਨੂੰ ਉਹ ਬਹੁਤ ਗਾਲਾਂ ਕੱਢਣਗੇ, ਕਹਿਣਗੇ ਲੁੱਚਾ ਲਫੰਗਾ।
ਹੂੰ। ਯਾਰ ਇਹ ਲੁੱਚੇ ਲਫੰਗਿਆਂ ਵਾਲੀ ਕੀ ਗੱਲ ਆ ਗਈ ਹੁਣ? ਐਵੇਂ ਪਿਆਰ ਕਰਨਾ ਕੀ ਗੁਨਾਹ?
ਉਹ ਗੁਨਾਹ ਹੁਣ ਆਪਾਂ ਨੂੰ ਤਾਂ ਪਤਾ ਵੀ ਗੁਨਾਹ ਨਹੀਂ ਹੈਗਾ, ਗੱਲ ਤਾਂ ਫਿਰ ਘਰਦਿਆਂ ਦੀ ਹੈ ਨਾ, ਘਰਦਿਆਂ ਨੂੰ ਕੌਣ ਸਮਝਾ- ਸਮਝਾਵੇ।
ਚੱਲ ਠੀਕ ਹੈ ਲਾਡੀ, ਤੂੰ ਮੈਨੂੰ ਨਾ ਉਦੋਂ ਹੀ ਫੋਨ ਲਾਈ ਜਦੋਂ ਤੇਰੇ ਘਰ ਦੇ ਮੰਨ ਜਾਣਗੇ। ਹੁਣ ਤੂੰ ਫੋਨ ਕੱਟ।
ਉਹ ਹਰਪ੍ਰੀਤ, ਮੇਰੀ ਗੱਲ ਤਾਂ ਸੁਣ, ਮੈਂ ਆਪੇ ਮਨਾ ਲੂੰਗਾ, ਤੂੰ ਟੈਨਸ਼ਨ ਕਿਉਂ ਲੈਣੀ ਹੈ?
ਨਾ ਟੈਨਸ਼ਨ ਲਾਵਾਂ ਤਾਂ ਹੋਰ ਕੀ ਕਰਾਂ? ਐਵੇਂ ਲਾਰੇ ਜੇ ਲਾਈ ਗਿਆ ਮੈਨੂੰ ਵਿਆਹ ਦੇ, ਜੇ ਤੈਨੂੰ ਪਹਿਲਾਂ ਨਹੀਂ ਪਤਾ ਸੀਗਾ ਵੀ ਤੇਰੇ ਘਰ ਦੇ ਮੰਨਦੇ ਨਹੀਂ।
ਉਹ ਮੰਨ ਜਾਣਗੇ, ਤੈਨੂੰ ਮੈਂ ਕਹੀ ਤਾਂ ਜਾਣਾ, ਪਰ ਥੋੜਾ ਜਿਹਾ ਟਾਈਮ ਚਾਹੀਦਾ ਮੈਨੂੰ।
ਚੱਲ ਠੀਕ ਹੈ, ਬਾਏ।
ਉਹ ਹਰਪ੍ਰੀਤ, ਉਹ ਗੱਲ ਤਾਂ ਸੁਣ ਹਰਪ੍ਰੀਤ। ਇੱਕ ਤਾਂ ਨਾ ਗੁੱਸੇ ਹੋਈ ਰਹਿੰਦੀ ਹੈ, ਉਹਦੀ ਫੋਨ ਕੱਟ।
ਕਿੱਧਰੋਂ ਆ ਗਿਆ ਬੇੜਾ ਬੈਠੇ ਵਾਲਾ, ਰੁੜ ਜਾਣਾ ਨਾ ਹੋਵੇ ਤਾਂ ਪਟਮੇਲੀ ਪੈਣਾ ਆ ਕੇ ਸਾਰਾ ਪ੍ਰੋਗਰਾਮ ਖਰਾਬ ਕਰ ਗਿਆ। ਮਰ ਜੇ ਪਰਾਂ ਨੂੰ ਬਿਮਾਰੀ ਦੇ ਜਾਣਾ।
ਮੇਰੇ ਸਾਲੇ ਨੇ ਨਾ ਮੇਰੀ ਭੈਣ ਦੀ ਸਾਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ। ਮੇਰਾ ਤਾਂ ਜੀ ਕਰਦਾ ਨਾ ਇੱਕ ਪਾਸਾ ਕਰ ਦਿਆਂ ਦਾ ਕੰਜਰ ਬੰਦੇ ਦਾ।
ਓਏ ਮੈਨੂੰ ਤਾਂ ਹੈਰਾਨੀ ਇਸ ਗੱਲ ਦੀ ਹੈ ਵੀ ਜਦੋਂ ਮੁੰਡੇ ਵਾਲਿਆਂ ਨੂੰ ਅਸੀਂ ਸਾਰੀ ਗੱਲ ਦੱਸਤੀ ਸੀ, ਅਸੀਂ ਕੋਈ ਲੁਕੋ ਨਹੀਂ ਰੱਖਿਆ, ਫੇਰ ਵੀ ਡਰ ਗਏ, ਡਰਦੇ ਛੱਡ ਕੇ ਭੱਜ ਗਏ। ਅਖੇ ਅਸੀਂ ਆਪਦਾ ਮੁੰਡਾ ਥੋੜੀ ਮਰਵਾਉਣਾ ਹੈ।
ਓਹੋ ਬਾਈ, ਡਰ ਤਾਂ ਹੁੰਦਾ ਹੀ ਹੈ ਆਪਣੇ ਨੂੰ, ਆਪਾਂ ਨੂੰ ਡਰ ਨਾ ਹੋਵੇ। ਨਾਲੇ ਇਹੋ ਜਿਹਾ ਰਿਸ਼ਤਾ ਕੋਈ ਲੈਂਦਾ ਨਹੀਂ ਹੁੰਦਾ ਛੇਤੀ ਛੇਤੀ, ਇਹ ਤਾਂ ਬਾਹਲਾ ਔਖਾ ਸਿਰੇ ਚੜਾਉਣਾ ਪਊਗਾ।
ਮੈਂ ਤਾਂ ਐ ਕਹਿੰਦੀ ਆ, ਬੇੜਾ ਬੈਠਾ ਵਾਲੇ ਨੂੰ ਕਿੱਕਰ ਸੋਹ ਨੂੰ ਪਤਾ ਕਿੱਥੋਂ ਲੱਗ ਗਿਆ, ਇਹ ਕਿਵੇਂ ਆ ਵੜਿਆ ਆਪਣੇ ਘਰੇ?
ਖਬਰਾਂ ਕਿਵੇਂ ਆ ਗਿਆ, ਰੁੜ ਜਾਣਾ ਨਾ ਹੋਵੇ ਤਾਂ ਪਟਮੇਲੀ ਪੈਣੇ ਨੂੰ। ਆਪਣਾ ਘਰ ਇੱਥੇ ਆਇਆ, ਆਪਣਾ ਘਰ ਇੱਥੇ ਆਇਆ, ਮੋੜ ਘੋੜ ਆਪਣੇ ਤੇ, ਮੋੜ ਘੋੜ ਆਪਣੇ ਤੇ।
ਇਹ ਤਾਂ ਕਲੰਕ ਵਾਂਗੂ ਚੁੰਬੜ ਗਿਆ ਆਪਾਂ ਨੂੰ। ਮੈਂ ਤਾਂ ਕਹਿੰਦੀ ਆ ਨਾ, ਵਧੀਆ ਕੀਤਾ ਮਨਿੰਦਰ ਨੇ ਜਿਹੜੀ ਚਪੇੜ ਮਾਰੀ ਉਹਦੇ ਮੂੰਹ ਤੇ, ਪੰਜ ਦਰਿਆ ਛੱਪ ਗਏ ਕੰਜਰ ਦੇ ਮੂੰਹ ਤੇ।
ਵਧੀਆ ਹੋਇਆ, ਮੈਂ ਤਾਂ ਆਪ ਅੱਗੇ ਆਖ ਮੇਰੇ ਤਾਂ ਕਾਲਜਾ ਠਰ ਗਿਆ ਜਦੋਂ ਕੁੜੀ ਨੇ ਲਪੜਾ ਮਾਰਿਆ ਧਰ ਕੇ।
ਚਪੇੜ ਤਾਂ ਮਾਰੀ ਉਹਨੇ, ਲੱਪੜ ਤਾਂ ਮਾਰਤਾ, ਆਹ ਗੱਲ ਤਾਂ ਤੁਸੀਂ ਕਹੀ ਜਾਂਦੇ ਆ, ਪਰ ਦੁੱਗਣਾ ਹੋ ਕੇ ਮਿਲੂ ਹੁਣ ਉਹ।
ਵੇਖ
ਉਹਦਾ ਐ ਨਹੀਂ ਪਤਾ ਉਹ ਕਰੇ ਕੀ ਹੁਣ।
ਨਹੀਂ ਬਸ ਐਵੇਂ ਨਾ ਡਰ, ਕਰੇ ਕੀ ਕਰੂਗਾ ਦੇਖੀ ਜਾਊਗੀ ਜਿੱਦੇ ਕਰੂ। ਐਦੂ ਵੱਧ ਕੇ ਕੀ ਕਰੂ, ਆਪਣੀ ਧੀ ਦੀ ਜ਼ਿੰਦਗੀ ਤਾਂ ਬਰਬਾਦ ਕਰਤੀ ਉਸ ਬੰਦੇ ਨੇ।
ਮੇਰਾ ਤਾਂ ਜੀ ਕਰਦਾ ਸੀ ਸਾਰੇ ਫੜ ਕੇ ਢਾਲ ਗਏ।
ਕਰਨ ਤਾਂ ਧੀਏ ਬਹੁਤ ਕੁਝ ਜਾਣਦੇ ਸੀਗੇ, ਪਰ ਕੀ ਕਰੀਏ, ਉਧਰੋਂ ਰਿਸ਼ਤੇਦਾਰ ਵੀ ਦੇਖ ਉੱਠ ਕੇ ਜਾਂਦੇ ਸੀਗੇ। ਕਰੀਏ ਕੀ, ਮਜਬੂਰ ਹੋ ਗਏ ਆਪਾਂ ਤਾਂ।
ਦੇਖ,
ਬਹੁਤ ਵੱਡੀ ਗਲਤੀ ਕਰ ਲਈ ਆਪਾਂ। ਇਹ ਐਡੀ ਵੱਡੀ ਗਲਤੀ ਤਾਂ ਆਪਾਂ ਜ਼ਿੰਦਗੀ 'ਚ ਕਦੇ ਕੀਤੀ ਨਹੀਂ ਸੀਗੀ।
ਮੈਂ ਤਾਂ ਆਪ ਕਹਿਣੀ ਆ ਆ ਭਲੇ ਵੇਲੇ ਨੂੰ ਇਹੋ ਜਿਹੇ ਕਲੈਣਿਆਂ ਦੇ ਕਿੱਥੋਂ ਰਿਸ਼ਤਾ ਜੋੜ ਲਿਆ ਆਪਣੀ ਕੁੜੀ ਦਾ, ਇਹਦੇ ਨਾਲੋਂ ਤਾਂ ਦੋ ਬਰੇ ਹੋਰ ਟੱਪ ਜਾਂਦੇ ਧੀ ਦੇ, ਨਾ ਵਿਆਹੁੰਦੇ ਹਜੇ।
ਉਹ ਭੂਆ, ਐਂ ਕਿਹੜਾ ਪਤਾ ਹੁੰਦਾਗਾ ਵੀ ਇਹੋ ਜਿਹੇ ਨਿਕਲਣਗੇ, ਜਾਂ ਆਪਾਂ ਨੂੰ ਪਤਾ ਸੀਗੀ ਵੀ ਉਹਦੀ ਮੌਤ ਹੋਣੀ ਆ ਤੇ ਆਪਣੇ ਤੇ ਆਹ ਦਿਨ ਆਉਣਗੇ ਵੀ ਕੁੜੀ ਦੀ ਜ਼ਿੰਦਗੀ ਵੀ ਖਰਾਬ ਹੋ ਜੂਗੀ ਸਾਰੀ।
ਮੇਰੀ ਗੱਲ ਸੁਣੋ, ਮੈਂ ਤਾਂ ਐਂ ਕਹਿੰਦੀ ਸੀ ਵੀ ਆਪਾਂ ਨਾ ਹੁਣੇ ਫਟਾਫਟ ਰਿਸ਼ਤਾ ਦੇਖ ਕੇ ਨਾ ਮਨਿੰਦਰ ਦਾ, ਸਾਗਨ ਨੂੰ ਆਪਾਂ ਰਹਿਣ ਹੀ ਦੇਵਾਂਗੇ, ਫਟਾਫਟ ਨਾ ਆਨੰਦ ਕਰਕੇ ਤੋਰ ਦਾਂਗੇ, ਉਹਨੂੰ ਪਤਾ ਹੀ ਨਾ ਲੱਗੇ ਕੁਛ ਥੋੜੇ ਦਿਨਾਂ ਵਿੱਚ ਹੀ।
ਤੇ ਹੁਣ ਵੀ ਤਾਂ ਅਸੀਂ ਓਲਾ ਹੀ ਰੱਖਿਆ ਸੀ, ਫਿਰ ਪਤਾ ਨਹੀਂ ਕਿਹਨੇ ਜਾ ਕੇ ਦੱਸਤਾ ਉਹਨੂੰ। ਆ ਗਿਆ ਨਾ ਟਾਈਮ ਦੇ ਟਾਈਮ ਉਹ।
ਮੈਨੂੰ ਤਾਂ ਲੱਗਦਾ ਕੋਈ ਨਾ ਕੋਈ ਤਾਂ ਹੋਊਗਾ, ਕਿਸੇ ਨੇ ਤਾਂ ਖਬਰ ਦਿੱਤੀ ਹੋਊਗੀ, ਪਰ ਆਪਾਂ ਤਾਂ ਕਿਸੇ ਨੇ ਗੱਲ ਹੀ ਨਹੀਂ ਕੀਤੀ ਹੈਗੀ।
ਬਾਈ ਮੇਰੀ ਗੱਲ ਸੁਣ ਲਾ ਤੂੰ, ਇਹਨੂੰ ਕੁੜੀ ਨੂੰ ਨਾ ਕਿਸੇ ਰਿਸ਼ਤੇਦਾਰੀ 'ਚ ਛੱਡ ਦਗੇ ਆਪਾਂ ਤੇ ਉਧਰ ਦੀ ਉਧਰ ਹੀ ਤੋਰ ਦਗੇ। ਭਾਈ ਛੋਰਾ ਗੱਲ ਸੁਣ ਲਾ ਤੂੰ ਵੀ ਧਿਆਨ ਨਾਲ।
ਉਹ ਭੂਆ, ਤੁਸੀਂ ਤਾਂ ਆਪਦੀਆਂ ਸੁਣਾਈ ਜਾਂਦੀਆਂ, ਐਂ ਨਹੀਂ ਗੱਲਾਂ ਹੁੰਦੀਆਂ ਹੁੰਦੀਆਂ ਜਿਵੇਂ ਤੁਸੀਂ ਕਹੀ ਜਾਂਦੀਆਂ। ਆਹ ਦੇਖ ਲਓ ਕਿੰਨਾ ਓਹਲਾ ਰੱਖਿਆ ਸੀਗਾ, ਫੇਰ ਵੀ ਉਹੀ ਗੱਲ ਹੋ ਗਈ ਨਾ ਜਿਹੜੀ ਗੱਲ ਦਾ ਡਰ ਸੀਗਾ।
ਵੇ ਵੀਰ, ਕੋਈ ਸੁੱਖ ਕੇ ਨਹੀਂ ਹੁੰਦਾ ਵੀ ਸਾਰਾ ਟੱਬਰ ਵਗ ਜੇ, ਤੁਸੀਂ ਤਿੰਨੇ ਵਗ ਜਿਓ, ਤਿੰਨੇ ਜਾ ਕੇ ਆਨੰਦ ਦੇ ਆਓ ਕੋਈ ਹੋਰ ਰਿਸ਼ਤਾ ਭਾਲ ਕੇ। ਇਹਨੂੰ ਚਾਹੇ ਤੂੰ ਇਹਦੇ ਨਾਨਕੀ ਲੈ ਜਾ, ਅਸੀਂ ਤਾਂ ਐਂ ਕਹਿ ਦਿਆਂਗਾ ਦੋਹੇ ਵੀ ਹਾਂ ਭਾਈ ਉਹ ਤਾਂ ਚਾਰ ਦਿਨ ਮਿਲਣ ਗਈਆਂ ਮਾਵਾਂ ਧੀਆਂ, ਉੱਥੇ ਜਿੱਦੇ ਆਨੰਦ ਦੇਣੇ ਹੋਏ ਤੇ ਦੇਖ ਕੇ ਗੱਲਬਾਤ ਕਰਕੇ ਇਹ ਆ ਜਾਣਗੇ ਪਿਓ ਪੁੱਤ, ਅਸੀਂ ਘਰੇ ਰਹਿ ਪਾਂਗੇ ਦੋਨੇ।
ਹੋਰ ਇਹਨੇ ਤਾਂ ਕਲੈਣੇ ਨੇ ਮਿੱਥ ਰੱਖਿਆ ਵੀ ਨਾ ਤਾਂ ਮੈਂ ਖੁਸ਼ ਰਹਿਣਾ ਤੇ ਨਾ ਕਿਸੇ ਨੂੰ ਰਹਿਣ ਦੇਣਾਗਾ।
ਚਿੱਤਰ ਭਾਲਦਾ ਹੈ, ਗੱਲ ਕੁਛ ਵੀ ਨਹੀਂ ਹੈ।
ਇਹੋ ਜਿਹੇ ਬੰਦੇ ਨਾਲ ਵਾਹ ਪਿਆ, ਮੇਰੀ ਭੈਣ ਦੀ ਸਾਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ। ਇਹੋ ਜਿਹੇ ਘਟੀਆ ਇਨਸਾਨ ਨੂੰ ਨਾ ਗੋਲੀ ਮਾਰ ਦੇਣੀ ਚਾਹੀਦੀ ਹੈ ਚੰਦਰੇ ਬੰਦੇ ਨੂੰ। ਉਹ ਹਾਲਤ ਨਾ ਬਾਪੂ ਇਹਦਾ ਮਿੰਟੋ ਮਿੰਟ ਹੀ ਕਰ ਦਗੇ ਮੈਨੂੰ ਆਇਆ। ਉਹ ਜਾ ਯਾਰ ਉਹਦੇ ਮਗਰ ਕੀ ਹੋ ਗਿਆ?
ਮਨਿੰਦਰ,
ਇਹਨੂੰ ਕੀ ਹੋ ਗਿਆ ਹੈ?
ਮਨਿੰਦਰ,
ਮਨਿੰਦਰ ਨੂੰ ਕੀ ਹੋ ਗਿਆ?
ਜਾ ਵੇਖ ਉਹਨੂੰ।
ਜਾ ਭਾਬੀ ਜਾ, ਫਟਾਫਟ ਜਾ। ਆਹ ਕੁੜੀ ਦਾ ਤਾਂ ਸੱਚੀ ਕਿਉਂ ਰੱਬ ਨੇ ਐਡੇ ਪੁੱਠੇ ਹੱਥ ਨਾਲ ਅੱਖਰ ਪਾਇਆ। ਆਏ ਆਣੀ ਮੈਂ ਤਾਂ ਰੱਬਾ ਇਦੂ ਤੈਨੂੰ ਸਾਡੇ ਘਰੇ ਜਰਮ ਹੀ ਨਾ ਦਿੰਦਾ, ਜੇ ਇੰਨਾ ਹੀ ਨਾਲੇ ਇਹ ਤਪਦੀ ਹੈ ਨਾਲੇ ਅਸੀਂ ਤਪਦੇ ਆ ਮਗਰ।
ਤੇ ਫਿਰ ਹੁਣ ਹੁਣ ਕੀਤਾ ਕੀ ਜਾਵੇ? ਆ ਹੁਣ ਚੰਗਾ ਭਲਾ ਰਿਸ਼ਤਾ ਲੱਭਿਆ ਸੀ, ਫੇਰ ਉੱਥੇ ਗੱਲ ਉੱਥੇ ਦੀ ਉੱਥੇ।
ਚਲ ਮੈਂ ਵੀ ਦੇਖ ਕੇ ਆਉਂਦੀ ਹਾਂ।
ਆ ਜਾਓ ਯਾਰ, ਦੇਖ ਕੇ ਹੋ ਕੀ ਗਿਆ।
ਨਾ ਮਨਿੰਦਰ, ਇਹ ਕੀ ਕਰਦੀ ਹੈਗੀ? ਨਾ ਪਾਗਲ ਹੋ ਗਈ? ਕੀ ਸੀ ਇਹ?
ਹੋਰ ਕੀ ਕਰਾਂ ਭਾਬੀ, ਏਦਾਂ ਮਰ ਜੰਨੀ ਆ, ਸਾਰਿਆਂ ਲਈ ਠੀਕ ਆ।
ਕੀ ਠੀਕ ਆ? ਆਏ ਸਭ ਕੁਝ ਠੀਕ ਹੋ ਜੂ? ਮਰ ਕੇ ਸਾਰੀ ਜ਼ਿੰਦਗੀ ਦੇ ਹੱਲ ਨਿਕਲ ਆਉਣਗੇ? ਦੱਸ ਮੈਨੂੰ।
ਮਨਿੰਦਰ ਠੀਕ ਰਹੇ ਨੇ?
ਨਹੀਂ ਨਹੀਂ ਮੰਮੀ, ਕੁਛ ਨਹੀਂ, ਉਹ ਤਾਂ ਐਵੇਂ ਘਬਰਾ ਜੇ ਗਈ ਇਹ, ਕੁਛ ਨਹੀਂ ਹੋਇਆਗਾ।
ਪੁੱਤ
ਕੁਛ ਕਿਉਂ ਨਹੀਂ ਹੋ ਗਿਆ ਮੰਮੀ? ਆ ਲੈ ਤੂੰ ਮੈਨੂੰ ਆਪਦੇ ਹੱਥਾਂ ਨਾਲ ਜ਼ਹਿਰ ਦੇ ਦੇ ਮੰਮੀ, ਮੈਂ ਮਰਨਾ ਮੰਮੀ।
ਨਾ ਪੁੱਤ, ਮੈਂ ਤੈਨੂੰ ਕਿਵੇਂ ਮਾਰਦਾ ਮੇਰੀ ਧੀ?
ਇਹ ਕੀ ਕਰਨ ਲੱਗੀ ਸੀ ਤੂੰ?
ਮੰਮੀ, ਮੈਨੂੰ ਪਤਾ ਉਹ ਮੇਰਾ ਕਿਤੇ ਵਿਆਹ ਨਹੀਂ ਹੋਣ ਦਿੰਦਾ, ਉਹ ਮੈਨੂੰ ਜ਼ਿੰਦਗੀ 'ਚ ਅੱਗੇ ਨਹੀਂ ਵਧਣ ਦਿੰਦਾ। ਮੰਮੀ, ਮੈਨੂੰ ਮਾਰੀ ਜਾਣ ਦੇ, ਨਾਲੇ ਆਇਆ ਤੁਸੀਂ ਸੌਖੇ ਹੋ ਜਾਓਗੇ, ਮੇਰੇ ਪਿੱਛੇ ਤੁਸੀਂ ਵੀ ਦੁਖੀ ਹੋ।
ਕੌਣ ਕਹਿੰਦਾ ਅਸੀਂ ਦੁਖੀ ਆ?
ਨਾ ਪੁੱਤ,
ਪਹਿਲਾਂ ਮੈਨੂੰ ਦੱਸ, ਕੌਣ ਕਹਿੰਦਾਗਾ?
ਤੁਸੀਂ ਨਹੀਂ ਕਹਿੰਦੇ ਪਰ ਮੈਨੂੰ ਦਿਸਦਾ ਨਾ ਸਾਰਾ ਦਿਨ ਤੁਸੀਂ ਮੇਰੀ ਕਲਪਨਾ ਹੀ ਕਰਦੇ ਹੋ।
ਨਹੀਂ ਪੁੱਤ, ਪੁੱਤ ਤੈਨੂੰ ਐ ਮਾਰਨ ਵਾਸਤੇ ਪਾਲਿਆ ਤੀ ਮੈਂ, ਹੈ? ਜੋ ਕੁਝ ਵੀ ਹੋਇਆ ਤੇਰੀ ਕਿਸਮਤ ਹੈ ਪੁੱਤ।
ਕੀ ਹੋ ਗਿਆ ਹੁਣ?
ਆ ਦੇਖ ਲੈ ਮਨਿੰਦਰ ਕੀ ਕਰਨ ਲੱਗ ਰਹੀ ਸੀ।
ਮਨਿੰਦਰ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਸਾਰਾ ਟੱਬਰ ਅਸੀਂ ਤੇਰੇ ਮਗਰ ਮੂਹਰੇ ਫਿਰਦੇ ਆ, ਦੱਸ ਤੇਰਾ ਸਾਥ ਨਹੀਂ ਦਿੰਦੇ ਅਸੀਂ?
ਆ ਕੀ ਕਰ
ਇਹ ਕੋਈ ਹੱਲ ਹੈਗਾ ਸਪਰੇਅ ਪੀਣਾ?
ਵੀਰੇ, ਮੈਨੂੰ ਪਤਾ ਤੁਸੀਂ ਸਾਰਾ ਮੇਰਾ ਸਾਰੇ ਮੇਰਾ ਬਹੁਤ ਸਾਥ ਦਿੰਦੇ ਹੋ, ਪਰ ਵੀਰੇ ਕਿੰਨਾ ਕੁ ਟਾਈਮ ਕਿੰਨਾ ਕੁ ਟਾਈਮ ਉਹ ਨਹੀਂ ਜਿਉਣ ਦਿੰਦਾ ਆਪਾਂ ਨੂੰ। ਮੈਨੂੰ ਮਾਰ ਦੋ ਤੇ ਚੰਗਾ ਤਾਂ ਨਾ ਵਧੀਆ, ਕੁਛ ਨਹੀਂ ਹੁੰਦਾਗਾ, ਮੈਨੂੰ ਮਾਰ ਦੋ ਤੁਸੀਂ, ਮੈਂ ਮਰ ਜਾਂਦੀ ਆ।
ਆਏ ਨਹੀਂ ਜ਼ਿੰਦਗੀ ਖਤਮ ਹੁੰਦੀ ਹੁੰਦੀ, ਠੀਕ
ਮਨਿੰਦਰ,
ਹੈ ਕਮਲੀ, ਕਾਹਦੇ ਵਾਸਤੇ ਮਰਨਾ ਤੂੰ?
ਆ ਨਾ?
ਹੈ ਤੂੰ ਤਾਂ ਤਾਂ ਮਰੇ ਜੇ ਤੇਰੇ ਕੋਈ ਪਿੱਛੇ ਨਾ ਹੋਵੇ। ਆ ਸਾਰੇ ਤੇਰੇ ਨਾਲ ਆ ਸੀ।
ਮਰੇ ਕੰਜਰ ਉਹ, ਮਰਨਾ ਹੱਲ ਨਹੀਂ ਹੈਗਾ ਮਨਿੰਦਰ।
ਹਾਂ ਨਾ ਪੁੱਤ, ਮੇਰੀ ਧੀ, ਕਮਲ ਨਹੀਂ ਮਰੀ ਜਾਂਦਾ। ਨਾ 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 ਨਾ
ਬਸ ਕਰ ਮਨਿੰਦਰ, ਰੋ ਨਾ
ਬਸ।
ਕਮਲ ਗਏ, ਤੇਰਾ ਘਰ ਹੈਗਾ, ਤੇਰਾ ਭਰਾ ਹੈਗਾ, ਤੇਰਾ ਪਿਓ ਹੈਗਾ, ਸਾਰਾ ਪਰਿਵਾਰ ਤੇਰੇ ਮਗਰ ਮੂਹਰੇ ਫਿਰਦੇ ਆ ਅਸੀਂ,
ਪੁੱਤ,
ਚਲਾ
ਹੈ ਮਰਨਾ ਕੋਈ ਹੱਲ ਹੈਗਾ?
ਅਸੀਂ ਸਾਰੇ ਤੇਰੇ ਨਾਲ ਆ ਪੁੱਤ।
ਸਿਆਣੀ ਬਣ।
ਆ ਜਾ। ਮੈਂ ਤਾਂ ਮਰ ਜਾਂਦੀ ਅੱਜ ਨੂੰ ਫਿਰ, ਜੇ ਮਰ ਕੇ ਹੱਲ ਨਿਕਲਦਾ ਹੁੰਦਾ।
ਪਰ ਭੂਆ, ਮੈਂ ਕਹਿਣੀ ਆ ਵੀ ਮੇਰੇ ਪਿੱਛੇ ਤੁਹਾਡੀ ਵੀ ਬਦਨਾਮੀ ਹੋ ਰਹੀ ਆ।
ਉਹ ਕੋਈ ਬਦਨਾਮੀ ਨਹੀਂ ਹੈ ਪੁੱਤ।
ਬਾਪੂ ਜੀ, ਉਹ ਪਤਾ ਨਹੀਂ ਕਿਹੜੇ ਆਏ ਸੀ, ਅਗਲੇ ਕਹਿਣਗੇ ਇਹਨਾਂ ਦੇ ਆਹ ਕੁਝ ਹੁੰਦਾ ਘਰੇ, ਉਹ ਵੀ ਤੁਰ ਗਏ ਅਗਲੇ ਰਿਸ਼ਤਾ ਛੱਡ ਕੇ।
ਨਾ ਕੋਈ ਨਹੀਂ, ਹੋਰ ਮੁੰਡੇ ਮਰ ਗਏ ਹੈ।
ਕੋਈ ਨਹੀਂ, ਹੋਰ ਹੋ ਜੂ ਰਿਸ਼ਤਾ, ਬਥੇਰੇ ਰਿਸ਼ਤੇ ਆ।
ਮਨਿੰਦਰ, ਮਜ਼ਬੂਤ ਹੋ ਕੇ ਰਹਿਣਾ ਪੈਣਾ। ਜਿਵੇਂ ਅੱਜ ਉਹਦੇ ਥੱਪੜ ਮਾਰਿਆ ਨਾ, ਇਸੇ ਤਰ੍ਹਾਂ ਆਪਦੀ ਜ਼ਿੰਦਗੀ ਨੂੰ ਮਜ਼ਬੂਤ ਬਣਾ। ਇਹ ਜਿਹੇ ਇਨਸਾਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਪੈਣਾ ਤੈਨੂੰ।
ਪਰ ਇਹ ਗਲਤੀ ਬਹੁਤ ਵੱਡੀ ਕਰੀ ਹੈ ਕਿ ਮਨਿੰਦਰ ਪੁੱਤ।
ਗਲਤੀ ਕਿਉਂ ਮੰਮੀ, ਕਿਉਂ ਗਲਤੀ? ਥੱਪੜ ਨਹੀਂ, ਉਹਦਾ ਤਾਂ ਗਲਾ ਹੀ ਨੱਪ ਦੇਣਾ ਚਾਹੀਦਾ ਸੀ ਇਹੋ ਜਿਹੇ ਬੰਦੇ ਦਾ। ਉਹਨੂੰ ਜਿਉਣ ਦਾ ਕੋਈ ਹੱਕ ਨਹੀਂ ਦੁਨੀਆ ਤੇ। ਉਹਨੇ ਕਿੰਨੀਆਂ ਜ਼ਿੰਦਗੀਆਂ ਬਰਬਾਦ ਕੀਤੀਆਂ ਨੇ, ਮੇਰੀ ਜ਼ਿੰਦਗੀ ਬਰਬਾਦ ਕਰਤੀ। ਪਤਾ ਨਹੀਂ ਅੱਜ ਕਿਹਦੀ ਕਿਹਦੀ ਜ਼ਿੰਦਗੀ ਬਰਬਾਦ ਕਰੂਗਾ ਉਹ।
ਚੱਲ ਬਸ ਬਸ, ਤੂੰ ਸਿਆਣੀ ਬਣ।
ਚੱਲ ਮੇਰੀ ਭੈਣ, ਇਹ ਗਲਤੀ ਨਹੀਂ ਦੁਬਾਰਾ ਕਰਨੀ ਤੂੰ, ਚੱਲ।
ਚੱਲ ਚੱਲ ਸਿਆਣੀ ਬਣ ਨਾ, ਐਸਾ ਕੰਮ ਨਹੀਂ ਕਰਨਾ।
ਦੇਖ ਪ੍ਰਾਹੁਣਿਆ, ਸੋਹਣਾ ਨਿਬੜ ਗਿਆ ਤੇਰਾ, ਬੇਇੱਜ਼ਤੀ ਨਹੀਂ ਹੋਈ ਤੇਰੀ ਪਿੰਡ ਦੇ ਵਿੱਚ ਸਾਰੇ।
ਆਹੋ ਭਾਈ, ਬਥੇਰਾ ਸੋਹਣਾ ਨਿਬੇੜਤਾ, ਅਗੇ ਬੇਇੱਜ਼ਤੀ ਨਹੀਂ ਹੋਈ। ਆ ਬੇਇੱਜ਼ਤੀ ਤਾਂ ਕਰਾ ਦਿੱਤੀ ਤੁਸੀਂ ਮੇਰੇ ਭਰਾ ਦੀ ਪੰਚਾਇਤ 'ਚ ਬਿਠਾ ਕੇ, ਹਜੇ ਕੋਈ ਕਸਰ ਰਹਿ ਗਈ।
ਉਹ ਭਾਈ, ਅਸੀਂ ਫੈਸਲਾ ਕਰਾਉਣਾ ਸੀ, ਕਰਵਾਤਾ। ਹੋਰ ਤੁਸੀਂ ਕੀ ਚਾਹੁੰਦੇ ਹੋ?
ਫੈਸਲਾ ਕਰਵਾਤਾ, ਫੈਸਲਾ ਤੁਸੀਂ ਬਹੁਤ ਸੋਹਣਾ ਕਰਵਾਤਾ, ਉਹ ਢੇਲੇ ਦੀ ਬੁੜੀ ਦੇ ਪੈਰੀ ਹੱਥ ਲਵਾ ਕੇ।
ਉਹ ਦੇਖ ਭੈਣੇ, ਜੇ ਪਿੰਡ 'ਚ ਗੱਲ ਉੱਡਦੀ ਤਾਂ ਕਿੰਨੀ ਬੇਇੱਜ਼ਤੀ ਹੋਣੀ ਸੀ ਇਹਦੀ।
ਬਾਈ, ਪਿੰਡ 'ਚ ਗੱਲ ਉੱਡੇ ਨਾ ਉੱਡੇ, ਪਰ ਤੁਹਾਡੇ ਤਾਂ ਗੱਲ ਡਾਤੀ ਨਾ, ਤੁਸੀਂ ਤਾਂ ਉਹਦੇ ਮੂਹਰੇ ਨੀਵਾਂ ਕਰਤਾ ਮੇਰੇ ਭਰਾ ਨੂੰ।
ਫਿਰ ਜੇ ਜੇਲ੍ਹ ਵਗ ਜਾਂਦਾ ਫਿਰ ਫਿਰ ਕੀ ਕਰਦੇ ਤੁਸੀਂ?
ਕਿਵੇਂ ਵਗ ਜਾਂਦਾ ਜੇਲ੍ਹ? ਐਡੀ ਕਿੱਡੀ ਕੁ ਤਾਕਤ ਹੈ ਉਹਦੀ, ਮੇਰੇ ਭਰਾ ਨੂੰ ਜੇਲ੍ਹ ਭੇਜ ਦੂਗੀ।
ਧਮਕੀਆਂ ਦੇਈ ਜਾਂਦੀ ਸੀ ਤੁਹਾਡੇ ਸਾਹਮਣੇ। ਸਾਨੂੰ ਇੱਥੇ ਫੈਸਲਾ ਕਰਾਉਣ ਲਈ ਬੁਲਾਇਆ ਸੀ, ਫੈਸਲਾ ਕਰਾਤਾ, ਹੁਣ ਅਸੀਂ ਚੱਲਦੇ ਹਾਂ। ਚੱਲ ਬਾਈ।
ਨਾ ਤੈਨੂੰ ਕੀ ਲੋੜ ਪਈ ਸੀ ਇਹਨਾਂ ਨੂੰ ਸੱਦਣ ਦੀ? ਪ੍ਰਧਾਨਗੀਆਂ ਕਰਨ ਲੱਗ ਜਾਂਦੀ ਆ ਤੂੰ।
ਇਹ ਤਾਂ ਮਾੜੀ ਜੀ ਗੱਲ ਹੁੰਦੀ ਐ, ਚੱਕ ਕੇ ਸੁਨੇਹਾ ਉਹਨਾਂ ਨੂੰ ਲਾਉਂਦੀ ਐ, ਜਿਵੇਂ ਇਹਦੇ ਭਰਾ ਡੀਸੀ ਲੱਗੇ ਹੁੰਦੇ ਆ।
ਲੈ ਫਿਰ ਤੁਹਾਡਾ ਨਿਬੇੜ ਕੇ ਹੀ ਗਏ ਆ, ਉਹ ਕਿਹੜਾ ਮਾਰਾ ਮਾੜਾ ਕਰਕੇ
ਨਮੇੜ ਕੇ ਗਏ ਆ ਨਾਲੇ ਹੋਰ, ਨਮੇੜ ਕੇ ਤੇਰੇ ਨਾਲ ਤਾਂ ਨਮੇੜਿਆ ਨਹੀਂ ਉਹਨਾਂ ਨੇ ਮੇਰਾ, ਨਮੇੜ ਕੇ ਗਏ ਆ ਨਾਲੇ ਹੋਰ। ਅੱਜ ਤਾਂ ਮੇਰੇ ਘਰੇ ਵੜ ਗਏ ਉਹ, ਇਹ ਤੋਂ ਬਾਅਦ ਹਿਸਾਬ ਲਾ ਲਈ ਜੇ ਦੁਬਾਰਾ ਇਹਨੂੰ ਸੱਦਿਆ ਤਾਂ ਨਹੀਂ ਮੈਥੋਂ ਬੁਰਾ ਕੋਈ ਨਹੀਂ ਹੋਣਾ। ਜਦੋਂ ਮੈਂ ਨਹੀਂ ਜਾਂਦਾ ਇਹਨਾਂ ਦੇ, ਇਹ ਕਿਉਂ ਆਉਂਦੇ ਆ ਮੇਰੇ?
ਉਹ ਮੇਰੇ ਕਰਕੇ ਆਉਂਦੇ ਆ, ਆਪਦੀ ਭੈਣ ਕਰਕੇ ਆਉਂਦੇ ਆ, ਤੇਰੇ ਕਰਕੇ ਨਹੀਂ ਆਉਂਦੇ ਨਾਲੇ।
ਕੋਈ ਨੀ, ਅਸੀਂ ਬਥੇਰੇ ਹੈਗੇ ਆ ਮੇਰੇ ਭਰਾ ਦੇ ਮਗਰ ਲੱਗਣ ਵਾਲੇ, ਕੋਈ ਤੇਰੇ ਭਰਾ ਜ਼ਿਆਦੇ ਨਹੀਂ, ਆ ਕੇ ਇੱਥੇ ਖੁੰਡੇ 'ਚ ਬਹਿ ਜਾਂਦੇ ਆ ਲੈ ਕੇ।
ਆਉਂਦੇ ਆ ਤੇਰੇ।
ਉਹ ਤੇ ਇਹ ਤਾਂ ਕਿੱਡੀ ਕੁ ਗੱਲ ਸੀ, ਆਪਾਂ ਘਰ ਹੀ ਨਿਬੇੜ ਲੈਂਦੇ, ਤੂੰ ਉਹਨਾਂ ਨੂੰ ਕਿਉਂ ਸੱਦਿਆ?
ਅੱਜ ਇੱਕ ਬੁੜੀ ਮੇਰੇ ਸਿਰ ਹੋਈ ਆ, ਕੱਲ ਨੂੰ ਸਾਰਾ ਪਿੰਡ ਹੋ ਜਾਊਗਾ। ਅੱਛਾ ਮੈਂ ਮੇਰੀ ਕਣਕ ਦਾ ਕੋਈ ਮੁੱਲ ਨਹੀਂ ਵੀ ਭਾਈ ਇਹਦੇ ਖੇਤਾਂ ਚੋਂ ਲਈ ਜਾਂਦੇ ਤੇ ਲਈ ਜਾਣ ਦੇ।
ਉਹ ਬਾਈ ਇਹਨੂੰ ਕੀ ਹੈ, ਇਹਨੂੰ ਤਾਂ ਖਾਣ ਨੂੰ ਮਿਲਦਾ, ਹੰਡਾਉਣ ਨੂੰ ਮਿਲਦਾ, ਇਹਨੂੰ ਕੀ ਹੈਗਾ?
ਇਹ ਤਾਂ ਬਾਹਲੀ ਵੱਡੀ ਬੇਇੱਜ਼ਤੀ ਕਰਾਤੀ ਤੂੰ ਮੇਰੇ ਪੁੱਤ ਦੀ।
ਬੇਬੇ ਤੂੰ ਵੀ, ਮੈਂ ਕੀ ਬੇਇੱਜ਼ਤੀ ਕਰਾਤੀ?
ਉਹ ਜਦੋਂ ਭਰਾ ਸੱਦ ਲਏ, ਉਹਨਾਂ ਦੇ ਵਿੱਚ ਗੱਲ ਹੋ ਗਈ ਐਡੀ।
ਉਹ ਚਲੋ ਛੱਡੋ ਹੁਣ ਇਹਦੀ, ਜਿਹੜੀ ਗੱਲ ਹੋ ਗਈ ਹੋ ਗਈ, ਜਾ ਵਗ ਜਾ ਉਧਰ ਘਰੇ।
ਆ ਜਾ ਰੋਣ ਧੋਣਾ ਕਹਦੇ ਪੱਲੇ, ਹੋਰ ਤਾਂ ਕੁਝ ਹੈ ਨਹੀਂਗਾ।
ਆ ਜਾ।
ਉਹ ਚੱਲ ਕੋਈ ਨਹੀਂ ਕਿੱਕਰਾ, ਕੁਛ ਨਹੀਂ
ਕੁਛ ਨਹੀਂ ਹੁੰਦਾ ਨਾਲ।
ਮੇਰਾ ਤਾਂ ਸੋਨਾ ਤਾਂ ਉਹ ਹਨਾ।
ਮੈਂ ਤੈਨੂੰ ਗੱਲ ਦੱਸਾਂ,
ਹਾਂ
ਮਾਫੀ ਤਾਂ ਮੈਂ ਮੰਗ ਲਈ ਆ, ਪਰ ਮੈਨੂੰ ਟੇਕ ਨਹੀਂ ਆਉਂਦੀ।
ਹਾਂ
ਉਹ ਬੁੜੀ ਦੀ ਜਿੰਨਾ ਟਾਈਮ ਮੈਂ ਦੁਬਾਰਾ ਬੇਇੱਜ਼ਤੀ ਨਹੀਂ ਕਰਦਾ ਨਾ, ਮੈਂ ਵੀ ਚੁੱਪ ਕਰਕੇ ਬੈਠਣ ਵਾਲਿਆਂ ਚ, ਤੇ ਨਾਲੇ ਉਹ ਵੀ ਉਹਦੇ ਘਰੇ।
ਹੂੰ ਹੂੰ।
ਮੇਰਾ ਤਾਂ ਜੀ ਕਰਦਾ ਆ ਕਿੱਕਰ ਜਿਹੇ ਨੂੰ ਵੱਢ ਕੇ ਨਾ ਪਾ ਕੇ ਗੱਟੇ 'ਚ ਨਹਿਰ 'ਚ ਸੱਟਿਆ ਮਾਂ, ਪਤਾ ਹੀ ਨਹੀਂ ਲੱਗਣਾ ਵੀ ਮਾਰਿਆ ਕਿਹਨੇ ਆ ਤੇ ਸੱਟਿਆ ਕਿਹਨੇ ਆ। ਸਾਲੇ ਨੇ ਮੇਰੀ ਭੈਣ ਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ। ਕਿੱਕਰ ਨਾਂ ਦਾ ਗ੍ਰਹਿ ਜਿਹੜਾ ਮੇਰੀ ਭੈਣ ਦੀ ਜ਼ਿੰਦਗੀ 'ਚ ਆ ਗਿਆ ਨਾ, ਸਾਲਾ ਨਾ ਜਿਉਣ ਦਿੰਦਾ ਨਾ ਮਰਨ ਦਿੰਦਾ। ਇੱਕ ਗੱਲੋਂ ਤਾਂ ਸਹੀ ਆ, ਜੇ ਕਿੱਕਰ ਮਰ ਗਿਆ ਨਾ, ਰਾਹ ਦੇ ਸਾਰੇ ਰੋੜੇ ਸਾਫ਼ ਹੋ ਜਾਣਗੇ। ਮੇਰੀ ਭੈਣ ਤਾਂ ਜ਼ਿੰਦਗੀ ਚੱਜ ਨਾਲ ਜਿਉਣ। ਹੁਣ ਤਾਂ ਇਹਦਾ ਹੱਲ ਮੈਂ ਹੀ ਕਰੂੰਗਾ, ਚਾਹੇ ਮੈਨੂੰ ਮਰਨਾ ਹੀ ਕਿਉਂ ਨਾ ਪਵੇ। ਲੈ ਕਿੱਕਰਾ, ਤੇਰਾ ਹੱਲ ਤਾਂ ਹੁਣ ਮੈਂ ਹੀ ਕਰੂੰਗਾ, ਦੇਖੀ ਜਾ ਤੇਰੇ ਨਾਲ ਕੀ ਬਣਦਾ।